ਇਕੱਠੇ ਕਰਕੇ ਨਾ ਰੱਖਿਆ ਕਰੋ। ਜਦੋਂ ਥੋੜ੍ਹੇ ਜਿਹੇ ਇਕੱਠੇ ਹੁੰਦੇ ਆ, ਉਹਨਾਂ ਦਾ ਸੰਸਕਾਰ ਕਰਨਾ ਚਾਹੀਦਾ। ਗੁਰੂ ਗੋਬਿੰਦ ਰਹਿਤ ਮਰਿਆਦਾ ਪੜ੍ਹਿਓ, ਹੋਰ ਵੀ ਬਥੇਰੀਆਂ ਜਿਹੜੀਆਂ ਘੁੰਡੀਆਂ ਬੰਦੇ ਦੇ ਦਿਮਾਗ 'ਚ ਹੁੰਦੀਆਂ ਵੀ ਸਿੱਖ ਇਹ ਕਰ ਸਕਦਾ ਕਿ ਨਹੀਂ ਕਰ ਸਕਦਾ। ਸਾਡੀ ਕੌਮ ਦੇ ਰਹਿਤ ਮਰਿਆਦਾ ਪੜ੍ਹੋ, ਉਹਦੇ ਵਿੱਚੋਂ ਹੀ ਹੱਲ ਨਿਕਲਿਆ। ਤੇ ਕੇਸਾਂ ਨੂੰ ਉਸ ਗੁਰੂ ਪਿਆਰ ਵਾਲੇ ਜਿਹੜੇ ਬਿਰਧ ਹੋ ਜਾਂਦੇ ਆ, ਟੁੱਟ ਜਾਂਦੇ ਆ, ਉਹਨਾਂ ਦਾ ਸੰਸਕਾਰ ਕਰਨਾ ਚਾਹੀਦਾ, ਸੰਸਕਾਰ ਕਰਿਆ। ਤੇ ਬਾਕੀ ਬਹੁਤ ਸੋਹਣਾ ਇਹ ਉਪਰਾਲਾ ਪ੍ਰਬੰਧਕ ਜਨਾਂ ਨੇ ਕੀਤਾ। ਸੰਗਤਾਂ ਨੂੰ ਗੁਰੂ ਪਿਆਰ ਵਾਲੇ ਮਰਦਾਂ ਵਾਲੀਆਂ ਖੇਡਾਂ ਵੀ ਹੋਣੀਆਂ ਹੁਣ, ਇਹ ਵੀ ਸਤਿਗੁਰਾਂ ਦੀ ਬਖਸ਼ਿਸ਼ ਹੀ ਹੈ। ਗੁਰੂ ਅੰਗਦ ਦੇਵ ਪਾਤਸ਼ਾਹ ਦੇ ਵੇਲੇ ਤੋਂ ਭਲਵਾਨੀ ਚੱਲੀ ਆਉਂਦੀ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਹ ਤੇ ਆਪ ਗੁਰੂ ਪਿਆਰ ਵਾਲਿਓ ਆ ਮਰਦਾਂ ਵਾਲੀਆਂ ਖੇਡਾਂ ਦੇ ਬਹੁਤ ਪਿਆਰ ਕਰਦੇ ਸਨ, ਆਸ਼ਿਕ ਸਨ। ਸਾਡੇ ਇਲਾਕੇ 'ਚ ਇੱਕ ਬਾਬਾ ਜ਼ੋਰਾਵਰ ਸਿੰਘ ਦਾ ਸਥਾਨ ਹੈ। ਉਹ ਬਾਬਾ ਜ਼ੋਰਾਵਰ ਸਿੰਘ ਸਤਿਗੁਰਾਂ ਦੇ ਸਾਹਿਬਜ਼ਾਦੇ ਨਹੀਂ, ਉਹ ਬਾਬਾ ਜ਼ੋਰਾਵਰ ਸਿੰਘ ਜਿਹੜੇ ਨੇ ਉਹ ਗੁਰੂ ਪਿਆਰ ਵਾਲਿਓ ਕਹਿੰਦੇ ਅਨੰਦਪੁਰੀ ਦੀ ਧਰਤੀ ਤੇ ਘੋਲ ਹੋਏ ਤੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਨੂੰ ਉਸ ਜ਼ੋਰਾਵਰ ਸਿੰਘ ਨੇ ਕੁਸ਼ਤੀ ਵਿੱਚ ਹਰਾ ਦਿੱਤਾ ਤੇ ਪਾਤਸ਼ਾਹ ਨੇ ਗਲ ਨਾਲ ਲਾਇਆ ਤੇ ਕਿਹਾ, ਤੂੰ ਵੀ। ਜਦੋਂ ਸਾਬੋ ਕੀ ਤਲਵੰਡੀ ਦੀ ਧਰਤੀ ਤੇ ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ ਆਏ ਸਨ ਦਿੱਲੀ ਦੀ ਧਰਤੀ ਤੋਂ ਵਾਪਸ, ਉਹਨਾਂ ਦੇ ਦਿਲ ਵਿੱਚ ਚਾਅ ਸੀ ਵੀ ਅੱਜ ਅਸੀਂ ਸਾਹਿਬਜ਼ਾਦਿਆਂ ਨੂੰ ਮਿਲਣਾ, ਅਸੀਂ ਆਪਣੇ ਪੁੱਤਰਾਂ ਨੂੰ ਮਿਲਣਾ, ਆਪਣੇ ਲਾਲਾਂ ਨੂੰ ਮਿਲਣਾ। ਆਣ ਵੀ ਦਾਤਾ ਜੀ, ਸਾਹਿਬਜ਼ਾਦੇ ਕਿੱਥੇ ਐ? ਉਹਨਾਂ ਦੇ ਦੀਦਾਰੇ ਨਹੀਂ ਹੋ ਰਹੇ। ਸਤਿਗੁਰ ਕਹਿੰਦੇ, ਮੈਂ ਇੱਕ ਸੌਦਾ ਕਰ ਲਿਆ, ਸੌਦਾ ਬੜਾ ਫਾਇਦੇ ਦਾ ਰਿਹਾ। ਚਾਰ ਪੁੱਤ ਦਿੱਤੇ ਸੀ, ਉਹ ਚਾਰ ਵਾਰ ਕੇ ਮੈਂ ਆਹ 1000 ਪੁੱਤ ਬਣਾ ਲਏ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ। ਆਪਣੇ ਮਨਾਂ ਅੰਦਰ ਝਾਤੀ ਮਾਰਿਓ ਕਿ ਅਸੀਂ ਉਹਨਾਂ ਹਜ਼ਾਰਾਂ ਵਿੱਚ ਆਉਂਦੇ ਆ ਜਾਂ ਐਵੇਂ ਤੁਰੀ ਫਿਰਦੇ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸਜੋ, ਗੁਰੂ ਵਾਲੇ ਬਣੋ, ਗੁਰੂ ਵਾਲੇ ਬਣੀਏ। ਇੱਕ ਉਹ ਵੀਡੀਓ ਬੜੀ ਪੰਜਾਬੀ ਵਿੱਚ ਕਹਿ ਦਈਏ, ਪੀਤੀ ਏ ਦੱਖਣੋਂ ਇੱਕ ਬੰਦਾ ਆਇਆ ਪੰਜਾਬ ਦੀ ਧਰਤੀ ਤੇ, ਇਤਿਹਾਸ ਸੁਣ ਕੇ ਸਤਿਗੁਰਾਂ ਦੇ ਚਰਨਾਂ ਨਾਲ ਪਿਆਰ ਪਿਆ, ਉਹ ਅੰਮ੍ਰਿਤਧਾਰੀ ਹੋ ਗਿਆ। ਤੇ ਅਸੀਂ ਤੇ ਜੰਮੇ ਹੀ ਇੱਥੇ ਆ, ਅਸੀਂ ਤੇ ਸੂਰਬੀਰਾਂ ਦਾ ਇਤਿਹਾਸ ਸੁਣ ਕੇ ਵੱਡੇ ਹੋਏ ਆ, ਅਸੀਂ ਤੇ ਗੁਰਬਾਣੀ ਸੁਣ ਕੇ ਵੱਡੇ ਹੋਏ ਆ। ਸਾਡਾ ਕਿਉਂ ਨਹੀਂ ਦਿਲ ਕਰਦਾ? ਉਹਦਾ ਮਜ਼ਾਕ ਬੜਾ ਉਡਾਇਆ ਕਈਆਂ ਨੇ ਵੀ ਇਹ ਇੰਜ ਬੋਲਦਾ, ਉਹ ਇੰਜ ਬੋਲਦਾ। ਜ਼ਰੂਰ ਪ੍ਰਵਾਨ ਕਰਿਓ ਜੀ। ਵਿਸ਼ੇਸ਼ ਤੌਰ ਤੇ ਸਭ ਤੋਂ ਪਹਿਲਾਂ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਤਰਸ ਕੀਤਾ। ਇਹ ਐਡਾ ਸੋਹਣਾ ਅੱਜ ਦਾ ਇਹ ਸਾਰਾ ਸਮਾਗਮ ਸਤਿਗੁਰਾਂ ਦੀ ਕਿਰਪਾ ਸਦਕਾ ਹੀ ਆਪਾਂ ਸਾਰਿਆਂ ਨੂੰ ਇਹ ਘੜੀਆਂ ਨਸੀਬ ਹੋਈਆਂ ਨੇ। ਧੰਨਵਾਦ ਸਤਿਗੁਰਾਂ ਦਾ। ਤੇ ਦੂਜਾ ਧੰਨਵਾਦ ਪ੍ਰਬੰਧਕ ਜਨਾਂ ਦਾ ਬੜਾ ਸੁਚੱਜਾ ਪ੍ਰਬੰਧ ਇਹਨਾਂ ਨੇ ਕੀਤਾ। ਤੇ ਗੁਰੂ ਪਿਆਰ ਵਾਲਿਓ, ਗੁਰੂ ਕੇ ਗ੍ਰੰਥੀ ਸਿੰਘ ਵਜ਼ੀਰ ਗਿਆਨੀ ਬਲਕਾਰ ਸਿੰਘ ਜੀ, ਤਿਨਾਂ ਦਾ ਤਹਿ ਦਿਲੋਂ ਧੰਨਵਾਦ। ਪਤਾ ਲੱਗਿਆ ਵੀ ਬੜੇ ਵਿਦਵਾਨ ਨੇ, ਬੜੀ ਸੂਝ-ਬੂਝ ਉਹਨਾਂ ਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਤੇ ਬੜੇ ਸੋਹਣੇ ਉਪਰਾਲੇ ਉਹ ਕਰਦੇ ਰਹਿੰਦੇ ਆ। ਅਰਦਾਸ ਕਰਦੇ ਆ ਵੀ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਬਾਕੀ ਸਮੁੱਚੀ ਮੈਨੇਜਮੈਂਟ, ਇਹ 25-26 ਨਾਂ ਨੇ ਜੀ, ਤੇ ਸਮੁੱਚੇ ਵੀਰਾਂ ਦੀ ਹੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਆ। ਸਰਦਾਰ ਸਰਬਜੀਤ ਸਿੰਘ ਜੀ ਸਰਪੰਚ ਸਾਹਿਬ, ਜਿਨ੍ਹਾਂ ਨੇ ਸਾਨੂੰ ਸੱਦ ਕੇ ਸੰਗਤਾਂ ਦੇ ਦਰਸ਼ਨ ਦਿਦਾਰੇ ਕਰਵਾਏ ਆ, ਬੜੇ ਪ੍ਰੇਮ ਵਾਲੇ, ਪਿਆਰ ਵਾਲੇ ਨੇ। ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਗਿਆਨੀ ਗੁਰਪ੍ਰੀਤ ਸਿੰਘ ਜੀ ਲਾਂਡਰਾ, ਢਾਡੀ ਜਥਾ ਜਿਨ੍ਹਾਂ ਦਾ, ਉਹ ਵੀ ਆਪ ਜੀਆਂ ਕੋਲ ਹਾਜ਼ਰੀ ਭਰ ਕੇ ਗਏ ਆ ਤੇ ਉਹਨਾਂ ਨੇ ਹੀ ਸਾਡਾ ਸੰਪਰਕ ਸਰਪੰਚ ਸਾਹਿਬ ਨਾਲ ਕਰਵਾਇਆ। ਤੇ ਗਿਆਨੀ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਹਾਜ਼ਰੀ ਉਹਨਾਂ ਨੇ ਹੀ ਭਰਨੀ ਸੀ ਇਹ, ਉਹ ਯੂਰਪ ਦੇ ਧਰਤੀ ਤੇ ਗਏ ਹੋਏ ਆ, ਉੱਥੇ ਵੀ ਸੰਗਤਾਂ ਪਿਆਰ ਕਰਨ ਵਾਲੀਆਂ, ਪ੍ਰੇਮ ਕਰਨ ਵਾਲੀਆਂ, ਉੱਥੇ ਇਤਿਹਾਸ ਸੰਗਤਾਂ ਨੂੰ ਸਰਵਣ ਕਰਵਾ ਰਹੇ ਆ ਤੇ ਸਾਡੀ ਡਿਊਟੀ ਲਾਈ ਤੇ ਅਸੀਂ ਹੁਕਮ ਵਜਾਉਣ ਲਈ ਆਏ ਆ। ਤੇ ਧੰਨਵਾਦ। ਮੇਜਰ ਸਿੰਘ ਜੀ, ਬਚਿੱਤਰ ਸਿੰਘ ਜੀ, ਰੂੜ ਸਿੰਘ ਜੀ, ਸੰਦੀਪ ਸਿੰਘ ਜੀ, ਚਰਨਜੀਤ ਸਿੰਘ ਜੀ ਚੰਨੀ ਥਿੰਦ, ਸੁਖਵਿੰਦਰ ਸਿੰਘ ਜੀ ਜੱਜ, ਰਣਜੀਤ ਸਿੰਘ ਜੀ, ਨਿਰਵੈਰ ਸਿੰਘ ਜੀ, ਅਮਰੀਕ ਸਿੰਘ ਜੀ ਡਿਪਟੀ, ਕਰਨੈਲ ਸਿੰਘ ਜੀ ਧੰਜੂ, ਕਸ਼ਮੀਰ ਸਿੰਘ ਜੀ ਸੰਧਾ, ਲਵਪ੍ਰੀਤ ਸਿੰਘ ਜੀ ਟਿੱਬੇ ਵਾਲੇ, ਨਿਰਮਲ ਸਿੰਘ ਜੀ ਮਰੋਕ ਕਰਦੇ ਆ ਤੇ ਸਾਰਿਆਂ ਦਾ ਹੀ ਧੰਨਵਾਦ ਕਰਦੇ ਆ। ਬੜਾ ਸੁਚੱਜਾ ਉਪਰਾਲਾ ਆਪ ਜੀਆਂ ਨੇ ਕੀਤਾ ਤੇ ਪਤਾ ਲੱਗਾ ਵੀ ਲੰਮਾ ਸਮਾਂ ਹੋ ਗਿਆ ਤੇ ਵੀਰਾਂ ਨੇ ਦੱਸਿਆ, ਕਹਿੰਦੇ 15 ਕੁ ਸਾਲ ਪਹਿਲਾਂ ਹੀ ਇਹ ਧਾਰਮਿਕ ਪ੍ਰੋਗਰਾਮ ਸ਼ੁਰੂ ਹੋਇਆ, ਪਹਿਲਾਂ ਕੁਝ ਪ੍ਰੋਗਰਾਮ ਹੋਰ ਹੀ ਚੱਲਦਾ ਸੀ। ਤੇ ਇਹ ਵੀ ਗੱਲ ਕਹੀ ਹੈ, ਇਹ ਬਰਕਤਾਂ ਸਤਿਗੁਰਾਂ ਦੀਆਂ ਬਖਸ਼ਿਸ਼ ਕੀਤੀਆਂ ਵੀ ਜਦੋਂ ਦਾ ਅਸੀਂ ਇਹ ਧਾਰਮਿਕ ਪ੍ਰੋਗਰਾਮ ਸ਼ੁਰੂ ਕੀਤਾ ਤੇ ਸਾਡੇ ਪਿੰਡ ਦੇ ਹਾਲਾਤ ਹੀ ਬਦਲ ਗਏ। ਬਖਸ਼ਿਸ਼ਾਂ, ਮਿਹਰਾਂ। ਗੁਰੂ ਪਿਆਰ ਵਾਲਿਓ, ਸੱਚ ਹੈ, ਸਤਿਗੁਰਾਂ ਦੇ ਲੇਖੇ ਮਾਇਆ ਲਾਓਗੇ ਤੇ ਮਾਇਆ ਵਧੇਗੀ। ਦਸਵੰਧ ਦਾ ਕਨਸੈਪਟ ਐਵੇਂ ਥੋੜ੍ਹੇ ਸਤਿਗੁਰਾਂ ਨੇ ਦਿੱਤਾ ਸੀ, ਬਹੁਤ ਵੱਡਾ ਕਨਸੈਪਟ ਹੈ। ਇਹ ਤੇ ਬੋਲਣ ਲੱਗੀਏ ਬੜਾ ਸਮਾਂ ਚਾਹੀਦਾ ਹੈ। ਇੱਥੇ ਹੀ ਪ੍ਰੋਗਰਾਮ ਦੀ ਸਮਾਪਤੀ ਹੈ। ਸਮੁੱਚੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਸਾਊਂਡ ਵਾਲੇ ਵੀਰਾਂ ਦਾ, ਗੋਲਡਨ ਸਾਊਂਡ ਕਾਕਾ ਵੀਰ ਜੀ, ਇਹ ਵੀ ਗਿਆਨੀ ਗੁਰਪ੍ਰੀਤ ਸਿੰਘ ਜੀ ਲਾਂਡਰਾ ਸਾਹਿਬ ਉਹਨਾਂ ਦੇ ਨਾਲ ਸਾਊਂਡ ਦੀ ਸੇਵਾ ਨਿਭਾਉਂਦੇ ਆ ਤੇ ਅੱਜ ਸਾਡੇ ਨਾਲ ਸੇਵਾ ਨਿਭਾਈ ਆ। ਧੰਨਵਾਦ ਕਰਦੇ ਆ, ਬੜਾ ਸੋਹਣਾ ਤੁਸੀਂ ਸਾਊਂਡ ਚਲਾਇਆ। ਪਾਤਸ਼ਾਹ ਤੁਹਾਡੇ ਤੇ ਵੀ ਮਿਹਰਾਂ ਰੱਖਣ ਤੇ ਤੁਹਾਡੀ ਮਸ਼ੀਨਰੀ ਸਾਰੀ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਦੀ ਅਰਦਾਸ ਕਰਦੇ ਆ। ਸਮੁੱਚੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਇੱਕ ਧੰਨਵਾਦ ਆਪਾਂ ਰਲ ਕੇ ਕਰੀਏ, ਉਹ ਕਰਨਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ। ਪਾਤਸ਼ਾਹ ਧੰਨਵਾਦ ਤੇਰਾ, ਤੂੰ ਸਾਡੇ ਲਈ ਕਿੱਡੇ ਦੁੱਖ ਸਹਾਰੇ, ਸਾਡੇ ਲਈ ਆਪਾ ਕੁਰਬਾਨ ਕੀਤਾ। ਅੱਜ ਜਿਹੜੀ ਆਜ਼ਾਦੀ ਦਾ ਅਸੀਂ ਆਨੰਦ ਮਾਣ ਰਹੇ ਹਾਂ, ਇਹਦਾ ਮੁੱਢ ਤੂੰ ਹੀ ਓ ਬੰਨ੍ਹਿਆ। ਅੱਜ ਜੋ ਅਸੀਂ ਸਰਦਾਰੀਆਂ ਦਾ ਆਨੰਦ ਦਾ ਜੈਕਾਰਾ ਲਾਈਏ, ਜੈਕਾਰਾ। ਕਿਸੇ ਦੇ ਘਰੇ ਜਵਾਕ ਦਾ ਜਨਮ ਦਿਨ ਹੋਵੇ ਨਾ, ਸਾਰਾ ਟੱਬਰ ਲਲਕਾਰੇ ਮਾਰਨ ਨੂੰ ਨਹੀਂ ਹਟਦਾ ਵੀ ਸਾਡੇ ਘਰੇ ਅੱਜ ਖੁਸ਼ੀ ਹੈ। ਤੇ ਗੁਰੂ ਪਿਆਰ ਵਾਲਿਓ, ਅੱਜ ਤੇ ਮਾਤਾ ਸਾਹਿਬ ਕੌਰ ਦੇ ਪੁੱਤ ਦਾ ਜਨਮ ਦਿਹਾੜਾ ਹੈ। ਅੱਜ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਤੀ ਪੁੱਤ ਦਾ, ਬਿੰਦੀ ਪੁੱਤ, ਚਾਰ ਸਾਹਿਬਜ਼ਾਦੇ ਤੇ ਖਾਲਸਾ ਨਾਤੀ ਪੁੱਤ। ਇੱਕ ਸਾਡਾ ਗੀਤ ਆ ਰਿਹਾ, ਉਹਦੇ ਵਿੱਚ ਸ਼ੇਅਰ ਹੈ ਵੀ ਹੱਥਾਂ ਵਿੱਚ ਪਾਏ ਹੋਏ ਕੜੇ ਵੇਖ ਲੈ, ਵੱਟ ਦੂਹਰੇ ਦੂਹਰੇ ਮੁੱਛਾਂ ਤਾਈਂ ਚੜ੍ਹੇ ਵੇਖ ਲੈ, ਦਮਾਲਿਆਂ ਤੇ ਖੰਡੇ ਤੋੜੇ ਮੜ੍ਹੇ ਵੇਖ ਲੈ, ਵੈਰੀ ਅੱਗੇ ਹਿੱਕਾਂ ਤਾਣ ਖੜ੍ਹੇ ਵੇਖ ਲੈ, ਪੱਤਝੜ ਪਿੱਛੋਂ ਆਉਣ ਵਾਲੀ ਬਸੰਤ ਵਾਲੀ ਰੁੱਤ ਨੇ ਗਰਜਾ ਸਿਆਂ ਜਿਨ੍ਹਾਂ ਨੂੰ ਕਹਿੰਦੇ ਖਾਲਸੇ, ਇਹ ਗੁਰੂ ਗੋਬਿੰਦ ਸਿੰਘ ਦੇ। ਇੱਥੇ ਲਲਕਾਰੇ ਨਹੀਂ, ਇੱਥੇ ਹੈ ਜੈਕਾਰਾ। ਜੈਕਾਰਾ, ਜੈਕਾਰਾ ਕਦੇ ਦੁੱਖ ਝੱਲਣਾ ਪੈ ਜੇ ਸਬਰ ਦਿੰਦਾ ਹੈ। ਕਦੇ ਵੀਰ ਰਸ ਚਾਹੀਦਾ ਕਿ ਚੜ੍ਹਦੀ ਕਲਾ ਦਾ ਜੈਕਾਰਾ ਦੁਬਾਰਾ ਨਹੀਂ ਕਹਿਣਾ। ਫਤਿਹ ਬੁਲਾਉਣੀ ਹੈ, ਕਹਿੰਦੀਆਂ ਦੁਬਾਰਾ ਬੁਲਾਓ। ਜੈਕਾਰਾ ਨਹੀਂ ਭਾਈ ਦੁਬਾਰਾ ਲਾਉਣਾ, ਇੱਕੋ ਵਾਰ ਲਾਉਣਾ ਹੈ ਤੇ ਖੁਸ਼ੀਆਂ ਦਾ ਲਾਉਣਾ ਹੈ ਜੈਕਾਰਾ। ਪਾਤਸ਼ਾਹ ਦਾ ਕਰੀਏ ਧੰਨਵਾਦ। ਆਓ ਸਾਰੇ ਰਲ ਕੇ ਗੱਜ ਕੇ ਆਖੋ, ਖੁਸ਼ੀਆਂ ਦਾ ਜੈਕਾਰਾ ਆਖ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਬਾਜਾਂ
ਵਾਲੇ ਸਤਿਗੁਰੂ,
ਰੱਖ ਲਿਆ
ਬਿਰਦ ਵਾਲੇ ਦੀ ਆਵਾਜ਼।
ਗੁਪਤਾ
ਸ਼ਹੀਦ ਸਿੰਘ, ਸਤਿਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ। ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ।
ਗੁਰੂ ਅਕਾਲ, ਦੇਗ ਤੇਗ ਫਤਿਹ, ਪੰਥ ਖਾਲਸੇ ਕੀ ਹਰ ਮੈਦਾਨ ਫਤਿਹ। ਦਿੱਖ ਜਿਹਦੀ ਸਾਰੀ ਦੁਨੀਆ ਵਿੱਚੋਂ ਨਿਆਰੀ, ਐਸਾ ਪੰਥ ਖਾਲਸਾ ਸਜਾਇਆ ਬਾਜਾਂ ਵਾਲੇ ਨੇ। ਸਰਬ ਲੋਹ ਦੇ ਬਾਟੇ ਵਿੱਚੋਂ ਦੇ ਅੰਮ੍ਰਿਤ, ਗਿੱਦੜਾਂ ਨੂੰ ਸ਼ੇਰ ਹੈ ਬਣਾਇਆ ਬਾਜਾਂ ਵਾਲੇ ਨੇ। ਦੁਨੀਆ ਤੇ ਜਿਸ ਦੀ ਨਾ ਮਿਲਦੀ ਮਿਸਾਲ ਕੋਈ, 1.25 ਲੱਖ ਨਾਲ ਇੱਕ ਨੂੰ ਲੜਾਇਆ ਬਾਜਾਂ ਵਾਲੇ ਨੇ। ਖਾਲਸੇ ਦੇ ਉੱਤੋਂ ਪਹਿਲਾਂ ਚਾਰੇ ਪੁੱਤ ਵਾਰ, ਫਿਰ ਖਾਲਸੇ ਨੂੰ ਪੁੱਤ ਹੈ ਬਣਾਇਆ ਬਾਜਾਂ ਵਾਲੇ ਨੇ। ਖਾਲਸੇ ਨੂੰ ਪੁੱਤ ਹੈ ਬਣਾਇਆ।
ਵੰਡ ਛਕਿਆ, ਦੇਗ ਚਲਾਈ, ਦੇਗ ਵਾਹੀ, ਦੇਗ ਸੁਣ ਗ੍ਰਹਿਣ ਕੀਤਾ। ਇਹਨਾਂ ਪਿਆਰਿਆਂ ਸਚਿਆਰਿਆਂ ਸਿੱਧਕਵਾਨਾਂ ਦੀ ਕਮਾਈ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨਾਮ ਚੇਤੇ ਆਵੇ। ਨਾਮ ਚੇਤੇ ਆਵਨ ਕਾ ਸਦਕਾ ਸਰਬ ਸੁਖ ਹੋਵੇ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਹਾ ਹੈ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵੇਖ ਦਾਨ, ਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦਰਸ਼ਨ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਦਾ ਰਾਖਾ ਵਾਹਿਗੁਰੂ ਜੀ। ਹੇ ਅਕਾਲ ਪੁਰਖ ਗੁਰੂ ਜੀ, ਨਿਤਾਣਿਆਂ ਦੇ ਤਾਣ ਸਤਿਗੁਰੂ ਜੀ, ਨਿਓਟਿਆਂ ਦੀ ਓਟ ਸਤਿਗੁਰੂ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਮਹਾਰਾਜ ਜੀ, ਆਪ ਜੀਆਂ ਨੇ ਕਿਰਪਾ ਕੀਤੀ ਹੈ। ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ, ਆਪ ਜੀਆਂ ਨੇ ਮਿਹਰ ਕਰਕੇ ਖਾਲਸਾ ਪੰਥ ਸਜਾਇਆ। ਇਸੇ ਖੁਸ਼ੀ ਦੇ ਵਿੱਚ ਖਾਲਸਾ ਪੰਥ ਦੇ ਸਾਜਨਾ ਦਿਵਸ ਵਿਸਾਖੀ ਪੁਰਬ ਮਨਾਉਂਦਿਆਂ ਹੋਇਆਂ ਸਾਲਾਨਾ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਆਪ ਜੀ ਨੇ ਇਸ ਕਿਰਪਾ ਕੀਤੀ ਹੈ। ਸਾਲਾਨਾ ਦੀਵਾਨ ਸਜੇ ਨੇ। ਸਜੇ ਦੀਵਾਨਾਂ ਦੇ ਵਿੱਚ ਗੁਰ ਇਤਿਹਾਸ ਗਾਇਆ ਗਿਆ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਆਪ ਨੇ ਮਿਹਰਾਂ ਕੀਤੀਆਂ। ਗੁਰ ਇਤਿਹਾਸ ਗਾਇਨ ਕਰਦਿਆਂ ਸੁਣਦਿਆਂ ਭੁੱਲਾਂ ਜੀ ਕੇ ਪਾਠ ਜਾਪ ਹੋਏ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ ਜੀ। ਅੱਗੇ ਤੋਂ ਸੁੱਧ ਸਪਸ਼ਟ ਬਾਣੀ ਪੜ੍ਹਨ ਦੀ ਸਮਰੱਥਾ ਸੇਵਾ ਬਖਸ਼ਿਓ ਜੀ। ਮਹਾਰਾਜ ਮਿਹਰ ਕਰਨੀ ਜੀ, ਨਗਰ ਖੇੜੇ ਸੁਖ ਸ਼ਾਂਤੀ ਵਰਤਾਉਣੀ, ਮਾਲ ਮਨੁੱਖੀ ਜੀਆ ਜੰਤ, ਫਸਲਵਾੜੀ ਮਸ਼ੀਨ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣੇ, ਦੇਸ਼ ਪ੍ਰਦੇਸ਼ ਚੜ੍ਹਦੀ ਕਲਾ ਕਰਨੀ। ਨਗਰ ਨਿਵਾਸੀ ਸੰਗਤਾਂ ਵੱਲੋਂ, ਇਲਾਕਾ ਨਿਵਾਸੀ ਸੰਗਤਾਂ ਵੱਲੋਂ, ਦੇਸ਼ ਪ੍ਰਦੇਸ਼ ਦੀ ਸੰਗਤ ਵੱਲੋਂ ਸਤਿਗੁਰੂ ਜੀ ਇਸ ਸਾਲ ਦੀ ਸੇਵਾ ਨਿਭਾਈ ਗਈ। ਆਪ ਜੀ ਨੇ ਸੇਵਾ ਪ੍ਰਵਾਨ ਕਰਨੀ, ਹਰ ਸਾਲ ਮਿਹਰ ਕਰਕੇ ਸੰਗਤ ਪਾਸੋਂ ਸੇਵਾ ਲੈਣੀ, ਸੇਵਾ ਬਖਸ਼ਦੇ ਰਹਿਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਆਪਸੀ ਪ੍ਰੇਮ ਪਿਆਰ ਇੱਜ਼ਤ ਭਾਗ ਬਖਸ਼ਣਾ, ਦਰੋਂ ਘਰੋਂ ਨਾਮਦਾਨ, ਸਿੱਖੀ ਸਿਦਕ ਭਰੋਸਾ, ਬਾਣੀ ਬਾਣੇ ਨਾਲ ਪ੍ਰੀਤ, ਗੁਰੂ ਘਰ ਦੀ ਸੇਵਾ ਬਖਸ਼ਦੇ ਰਹਿਓ ਜੀ। ਸਤਿਗੁਰੂ ਪਾਤਸ਼ਾਹ ਜੀ ਮਿਹਰਾਂ ਕਰਨੀਆਂ। ਸਮੇਂ ਦੌਰਾਨ ਬੇਅੰਤ ਸੰਗਤ ਨੇ ਹਾਜ਼ਰੀ ਭਰੀ, ਸਭ ਦੀ ਹਾਜ਼ਰੀ ਸੇਵਾ ਤਿਲ ਫੁੱਲ ਭੇਟਾ ਪ੍ਰਵਾਨ ਕਰਨੀਆਂ, ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ, ਦਰੋਂ ਘਰੋਂ ਨਾਮਦਾਨ ਬਖਸ਼ਿਸ਼ ਕਰਨਾ ਜੀ। ਆਪ ਜੀ ਕੇ ਹਜੂਰ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ, ਆਪ ਜੀ ਕੇ ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਕੜਾਹ ਪ੍ਰਸ਼ਾਦ ਸੰਗਤ ਵਿੱਚ ਵਰਤਾਣ ਦੀ ਆਗਿਆ ਬਖਸ਼ੋ। ਦਰੋਂ ਘਰੋਂ ਵਰਸਾਇਆ ਪਰਿਵਾਰ, ਭਾਈ ਬਲਦੇਵ ਸਿੰਘ ਜੀ ਪਟਵਾਰੀ ਸਮੂਹ ਪਰਿਵਾਰ, ਉਹਨਾਂ ਦੇ ਬੱਚੇ ਭਾਈ ਅੰਮ੍ਰਿਤਪਾਲ ਸਿੰਘ ਜੀ, ਭਾਈ ਕਰਨਪਾਲ ਸਿੰਘ ਜੀ ਸਮੂਹ ਪਰਿਵਾਰ ਨੇ ਪਾਤਸ਼ਾਹ ਜੀ ਗੁਰੂ ਘਰ ਨੂੰ 21,000 ਰੁਪਈਆ ਭੇਟਾ ਦਿੱਤਾ। ਭੇਟਾ ਸੇਵਾ ਪ੍ਰਵਾਨ ਕਰਨੀ। ਭਾਈ ਅੰਮ੍ਰਿਤਪਾਲ ਸਿੰਘ ਜੀ, ਭਾਈ ਕਰਨਪਾਲ ਸਿੰਘ ਨੂੰ ਮਹਾਰਾਜ ਜੀ ਆਪ ਨੇ ਤਰੱਕੀਆਂ ਬਖਸ਼ਣੀਆਂ, ਪ੍ਰਦੇਸ਼ ਦੇ ਸੋਹਣੇ ਕਾਰੋਬਾਰ ਬਖਸ਼ਣੇ, ਪ੍ਰਦੇਸ਼ ਵਿੱਚ ਪੱਕੇ ਕਰਨਾ, ਚੜ੍ਹਦੀ ਕਲਾ ਬਖਸ਼ਣੀ ਜੀ। ਭਾਈ ਗਗਨਦੀਪ ਸਿੰਘ ਜੀ, ਕੋਮਲਪ੍ਰੀਤ ਕੌਰ ਜੀ ਜੱਜ ਸਮੂਹ ਪਰਿਵਾਰ ਸਤਿਗੁਰੂ ਜੀ ਅਰਦਾਸ ਬੇਨਤੀ ਕਰਵਾਉਂਦੇ, ਬੱਚਿਆਂ ਨੂੰ ਪ੍ਰਦੇਸ਼ ਵਿੱਚ ਚੜ੍ਹਦੀ ਕਲਾ ਰੱਖਿਓ, ਮਾਲ ਮਨੁੱਖੀ ਜੀਆਂ ਦਾ ਭਲਾ ਕਰਿਓ, ਪ੍ਰਦੇਸ਼ ਦੇ ਸੋਹਣੇ ਕਾਰੋਬਾਰ ਬਖਸ਼ਿਓ, ਤੰਦਰੁਸਤੀ ਦੀਆਂ ਦਾਤਾਂ ਬਖਸ਼ਿਓ, ਦਰੋਂ ਘਰੋਂ ਨਾਮਦਾਨ ਬਖਸ਼ਣਾ। ਭਾਈ ਕਰਨੈਲ ਸਿੰਘ ਜੀ ਧੰਜੂ, ਸਤਿਗੁਰੂ ਜੀ ਮਹਾਰਾਜ ਪਿਛਲੇ ਸਮੇਂ ਸੇਵਕਾਂ ਨੇ ਅਰਦਾਸ ਬੇਨਤੀ ਕੀਤੀ, ਉਹਨਾਂ ਦਾ ਬੱਚਾ ਭਾਈ ਅਰਸ਼ਪ੍ਰੀਤ ਸਿੰਘ ਜੀ ਜੋ ਯੂਕੇ ਇੰਗਲੈਂਡ ਵਿਖੇ ਪਹੁੰਚਾ, ਜਾਣ ਦੀ ਖੁਸ਼ੀ ਦੇ ਵਿੱਚ ਸਤਿਗੁਰੂ ਜੀ ਅਰਦਾਸ ਬੇਨਤੀ ਸ਼ੁਕਰਾਨਾ ਧੰਨਵਾਦ ਹੈ। ਸੇਵਕਾਂ ਵੱਲੋਂ ਰੁਮਾਲਾ ਸਾਹਿਬ ਭੇਟਾ ਕੀਤਾ ਗਿਆ। ਭੇਟਾਵਾਂ ਸੇਵਾਵਾਂ ਪ੍ਰਵਾਨ ਕਰਨੀਆਂ, ਪ੍ਰਦੇਸ਼ ਗਏ ਬੱਚੇ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣੇ, ਤਰੱਕੀਆਂ ਬਖਸ਼ਿਸ਼ ਕਰਨੀਆਂ, ਸੋਹਣਾ ਕਾਰੋਬਾਰ ਬਖਸ਼ਿਸ਼ ਕਰਕੇ ਨਿਹਾਲ ਨਿਹਾਲ ਕਰਨਾ। ਭਾਈ ਕਰਨੈਲ ਸਿੰਘ ਜੀ ਧੰਜੂ, ਘਰ ਪਰਿਵਾਰ ਦੀ ਚੜ੍ਹਦੀ ਕਲਾ, ਬੱਚਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ।
ਸਤਿਗੁਰ ਪਾਤਸ਼ਾਹ ਜੀ, ਆਪ ਜੀ ਨੇ ਸੇਵਾ ਪ੍ਰਵਾਨ ਕਰਨੀ, ਚੜ੍ਹਦੀ ਕਲਾ ਬਖਸ਼ਿਸ਼ ਕਰਕੇ ਨਿਹਾਲ ਨਿਹਾਲ ਕਰਨਾ। ਸੱਜੇ ਦੀਵਾਨਾਂ ਦੀ ਸਮਾਪਤੀ ਸੰਪੂਰਨਤਾ ਜੀ ਕੀ ਅਰਦਾਸ, ਪਾਵਨ ਸ੍ਰੀ ਮੁਖ ਵਾਕ ਬਖਸ਼ਿਸ਼ ਕਰਕੇ ਸੰਗਤ ਨੂੰ ਨਿਹਾਲ ਕਰਨਾ, ਸਰਬੱਤ ਦੇ ਕਾਰਜ ਰਾਸ ਕਰਨੇ। ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮਰਾ ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਸਭ ਸਿੱਖਨ ਕੋ।